ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਤਿਹ ਡੇਅਰੀ ਫਾਰਮ ਦੇ ਵਿੱਚ। ਜਿਹੜੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ, ਇਹ ਪਿੰਡ ਸਾਂਗਣਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਇਹ ਪਿੰਡ ਤੋਂ ਸ਼ਹਿਰ ਅੰਮ੍ਰਿਤਸਰ ਪੈਂਦਾ ਕੋਈ ਪੰਜ ਕਿਲੋਮੀਟਰ ਦੂਰ ਤੇ। ਇੱਥੋਂ ਦੀਆਂ ਅੱਜ ਦੋ ਮੱਝਾਂ ਵਿਕਾਊ ਨੇ। ਬਾਈ ਜੀ ਕੈਮਰੇ ਅੱਗੇ ਆਉਣ ਤੋਂ ਝਿਜਕਦੇ ਨੇ, ਇਸ ਕਰਕੇ ਆਪਾਂ ਤੁਹਾਨੂੰ ਦੱਸਾਂਗੇ ਰਿਕਾਰਡ ਇਹਨਾਂ ਦਾ ਕੀ ਹੈ ਮੱਝਾਂ ਦੋਵਾਂ ਦਾ। ਨੰਬਰ ਬਾਈ ਦਾ ਆਪਾਂ ਸਕਰੀਨ ਤੇ ਲਾ ਦਾਂਗੇ, ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮੱਝਾਂ ਬਾਰੇ ਪੁੱਛਣਾ ਹੋਵੇ, ਕੋਈ ਰੇਟ ਪੁੱਛਣਾ ਹੋਵੇ ਇਹਨਾਂ ਦਾ, ਤੇ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਤੇ ਕਿਸਾਨ ਵੀਰੋ, ਇੱਕ ਰਿਕੁਐਸਟ ਹੈ ਆਪਾਂ ਤੁਹਾਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਤੇ ਨਾਲ ਲੱਗਦੇ ਬੈਲ ਆਈਕਨ ਦਬਾ ਦਿਓ। ਧੰਨਵਾਦ ਜੀ। ਔਰ ਇਹ ਪਹਿਲੀ ਮੱਝ ਹੈ ਜੀ, ਇਹ ਦੂਸਰੇ ਸੂਏ ਸੂਈ ਹੈ। ਇਹਨੂੰ ਸੂਈ ਨੂੰ ਤਿੰਨ ਦਿਨ ਹੋ ਗਏ ਆ। ਇਹਦੇ ਮਗਰ ਕੱਟੀ ਆ। ਛੇ ਕਿਲੋ ਬੋਲਾ ਵਾ, ਦਸ ਕਿਲੋ ਦਿੱਤਾ ਦੁੱਧ ਨੇ ਪਹਿਲੇ ਸੂਏ। ਇਹਦਾ ਮੁੱਲ ਹੈ ਜੀ ਪੈਂਹਠ ਹਜ਼ਾਰ, ਵਿੱਚੋਂ ਕਹਿੰਦੇ ਮਾਣ ਤਾਣ ਜ਼ਰੂਰ ਕਰਾਂਗੇ। ਨਿਖੜਵਾਂ ਥਣ, ਹਵਾਨਾ ਸਾਫ ਬਿਲਕੁਲ, ਸਿੰਗ ਥੋੜ੍ਹੇ ਖੁੱਲ੍ਹੇ ਕਰ ਗਈ। ਆ ਦੂਸਰੀ ਮੱਝ ਨੀਲੀ ਰਾਵੀ ਦੀ, ਇਹ ਵੀ ਦੋ ਤਿੰਨ ਦਿਨ ਤੋਂ ਸੂਈ ਆ, ਬੌਲੇ ਵਿੱਚ। ਇਹਦਾ ਵੀ ਜਿਹੜਾ ਮਿਲਕ ਆ, ਇਹ ਛੇ ਕਿਲੋ ਦੱਸਦੇ ਬਾਈ ਜੀ। ਇਹਦੇ ਮਗਰ ਛੋਟਾ ਕੱਟਾ ਹੈ ਨੀਲੀ ਦਾ। ਮੁੱਲ ਇਹਦਾ ਵੀ ਪੈਂਹਠ ਹਜ਼ਾਰ, ਮਾਣ ਤਾਣ ਇਹਦੇ ਵਿੱਚੋਂ ਜ਼ਰੂਰ ਕੀਤਾ ਜਾਊਗਾ। ਕਿਸੇ ਵੀਰ ਨੇ ਜਾਣਕਾਰੀ ਲੈਣੀ ਹੋਵੇ ਮੱਝਾਂ ਬਾਰੇ ਤਾਂ ਬਾਈ ਜੀ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਕਿਸਾਨ ਵੀਰੋ।